ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਦੇਖ ਰਹੇ ਹੋ Punjab Belt Channel. ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ ਜਿਹੜੇ Punjab Belt Channel ਦੇ ਨਾਲ ਜੁੜਦੇ ਨੇ। ਬਹੁਤ ਸਤਿਕਾਰ ਹਰਜੋਤ ਜੀ ਤੁਹਾਡੇ ਇਸ ਪ੍ਰੋਗਰਾਮ ਨੂੰ punjabi ਦਿੰਦੇ ਨੇ।
ਜੀ। ਸੋ ਡੱਲਾ ਜੀ, ਅੱਜ ਪ੍ਰੋਗਰਾਮ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ aam aadmi party ਦੇ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਦੀ, ਜੋ ਕਿ ਇੱਕ ਔਰਤ ਦੇ ਨਾਲ ਕੁੱਟਮਾਰ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਦਿੱਤੇ ਗਏ, ਜੇਲ੍ਹ ਭੇਜ ਦਿੱਤਾ ਗਿਆ ਤੇ ਬਾਰਾਂ ਸਤੰਬਰ ਨੂੰ ਜੋ ਹੈ ਸਜ਼ਾ ਵੀ ਸੁਣਾਈ ਜਾਏਗੀ। ਸੋ ਮੈਂ ਜ਼ਰੂਰ ਚਾਹਾਂਗੀ ਕਿ ਇਸ ਮਾਮਲੇ ਦੇ ਉੱਪਰ ਪੂਰੀ ਗੱਲਬਾਤ ਸਾਂਝੀ ਕਰਿਓ ਕਿ ਜਿਹੜਾ ਇਹ ਅਸੀਂ ਕਹਿ ਸਕਦੇ ਜਿਹੜੀ ਕਰਤੂਤ ਇਸ ਐਮਐਲਏ ਵੱਲੋਂ ਕੀਤੀ ਗਈ, ਉਸ ਬਾਰੇ ਤੁਸੀਂ ਕੀ ਕਹੋਗੇ? ਔਰ ਨਾਲ ਦੀ ਨਾਲ ਅਸੀਂ ਇਸ ਪ੍ਰੋਗਰਾਮ ਵਿੱਚ ਸ਼ਲਾਘਾ ਵੀ ਕਰਾਂਗੇ ਉਸ ਭੈਣ ਦੀ ਜ਼ਰੂਰ, ਜਿਸਨੇ ਕਿ ਇੰਨਾ ਲੰਬਾ ਸੰਘਰਸ਼ ਜੋ ਹੈ ਲੜਿਆ ਅਤੇ ਜੋ ਹੈ ਆਪਣੇ ਲਈ ਇਨਸਾਫ ਚਾਹਿਆ ਸੀ ਤੇ ਇਨਸਾਫ ਮਿਲਦਾ ਵੀ ਨਜ਼ਰ ਆਇਆ ਅਦਾਲਤ ਵੱਲੋਂ। ਤੇ ਮੈਂ ਜ਼ਰੂਰ ਚਾਹਾਂਗੀ ਐਮਐਲਏ ਦੀ, aam aadmi party ਦੇ ਐਮਐਲਏ ਦੀ ਇਸ ਕਰਤੂਤ ਬਾਰੇ ਜ਼ਰੂਰ ਪੂਰੀ ਗੱਲ ਸਾਂਝੀ ਕਰਿਓ।
ਦੇਖੋ, ਜਿਸ ਵੇਲੇ ਦਾ ਇਹ ਮਾਮਲਾ ਹੈ ਉਸ ਵੇਲੇ ਮਨਜਿੰਦਰ ਸਿੰਘ ਲਾਲਪੁਰਾ ਐਮਐਲਏ ਨਹੀਂ ਸੀ, ਪਰ ਅੱਜ ਉਹ ਐਮਐਲਏ ਹੈ aam aadmi party ਦਾ, ਜਦੋਂ ਉਹ ਦੋਸ਼ੀ ਸਾਬਤ ਕੀਤਾ ਗਿਆ ਹੈ ਅਦਾਲਤ ਦੇ ਵਿੱਚੋਂ। ਸੋ ਜਿਹੜੀ ਅਦਾਲਤ ਸੀ, ਵਧੀਕ ਤੇ ਐਡੀਸ਼ਨਲ ਸੈਸ਼ਨ ਜੱਜ ਸੀ ਜਿਹੜੇ ਐਡੀਸ਼ਨਲ ਜ਼ਿਲ੍ਹਾ ਅਤੇ ਸੈਸ਼ਨ ਜੱਜ ਪ੍ਰੇਮ ਕੁਮਾਰ, ਸੋ ਇਹ ਤਰਨ ਤਾਰਨ ਦਾ ਮਾਮਲਾ ਹੈ। ਉਹਨਾਂ ਨੇ ਲਗਭਗ ਬਾਰਾਂ ਸਾਲਾਂ ਬਾਅਦ ਸਜ਼ਾ ਸੁਣਾਈ ਹੈ। ਇਸ ਕੇਸ ਦੇ ਵਿੱਚ ਗਿਆਰਾਂ ਜਣਿਆਂ ਨੂੰ ਸਜ਼ਾ ਸੁਣਾਈ ਗਈ ਹੈ, ਜਿਹਦੇ ਵਿੱਚ ਕੁਝ ਪੁਲਿਸ ਦੇ ਮੁਲਾਜ਼ਮ ਵੀ ਨੇ। ਕੱਲੇ ਕੱਲੇ ਦਾ ਨਾਮ ਔਰ ਕੱਲੇ ਕੱਲੇ ਦਾ ਜਿਹੜਾ ਦੋਸ਼ ਜੁਰਮ ਸਾਬਤ ਹੋਇਆ ਉਹਦਾ ਵੀ ਮੈਂ ਬਿਊਰਾ ਪੇਸ਼ ਕਰਦਾ, ਕਿਉਂਕਿ ਜਿਹੜੇ ਪੂਰੇ ਸੱਚ ਨੇ ਹਰਜੋਤ ਜੀ ਇਸ ਕੇਸ ਦੇ, ਉਹ ਦਿਲ ਦਹਿਲਾ ਦੇਣ ਵਾਲੇ ਹੈ। ਬਹੁਤ ਹੀ ਹੈਰਾਨੀਜਨਕ ਖੁਲਾਸੇ ਉਸ ਪੀੜਤਾ ਨੇ ਵੀ ਕੀਤੇ ਹੈ, ਉਸਮਾ ਪਿੰਡ ਦੀ ਰਹਿਣ ਵਾਲੀ ਉਸ ਲੜਕੀ ਨੇ ਵੀ ਕੀਤੇ ਨੇ, ਸਰਕਾਰੀ ਵਕੀਲ ਨੇ ਕਈ ਗੱਲਾਂ ਕੀਤੀਆਂ ਨੇ। ਔਰ ਜਦੋਂ ਇਹ ਮਾਮਲਾ ਵਾਪਰਿਆ, ਇਹ ਜਿਹੜੀ ਘਟਨਾ ਹੈ ਇਹ ਤਿੰਨ ਮਾਰਚ ਵੀਹ ਸੌ ਤੇਰਾਂ ਦੀ ਹੈ, ਤਰਨ ਤਾਰਨ ਦੀ। ਉੱਥੇ ਗੋਇੰਦਵਾਲ ਸਾਹਿਬ ਸੜਕ ਤੇ ਇੱਕ ਮੈਰਿਜ ਪੈਲੇਸ ਹੈ। ਅਚਾਨਕ ਹੀ ਇੱਕ ਕੁੜੀ ਔਰ ਉਸਦਾ ਪਿਤਾ ਬਾਹਰ ਆਉਂਦੇ ਨੇ। ਉਸਦੇ ਪਿਤਾ ਨੂੰ, ਜਿੱਥੋਂ ਇਹ ਗੱਲ ਸ਼ੁਰੂ ਹੋਈ ਇੱਕ ਵੀਡੀਓ ਤੋਂ, ਕਿਸੇ ਰਾਹਗੀਰ ਨੇ ਇੱਕ ਵੀਡੀਓ ਬਣਾਈ। ਉਸ ਵੀਡੀਓ ਦੇ ਵਿੱਚ ਪੁਲਿਸ ਵਾਲੇ ਇੱਕ ਕੁੜੀ ਨੂੰ ਕੁੱਟ ਰਹੇ ਸੀ ਤੇ ਉਸ ਤੋਂ ਪਹਿਲਾਂ ਪੁਲਿਸ ਵਾਲੇ ਇੱਕ ਬਜ਼ੁਰਗ ਦੇ ਨਾਲ ਧੱਕਾ ਮੁੱਕੀ ਕਰ ਰਹੇ ਸੀ, ਜਿਸ ਤੋਂ ਬਾਅਦ ਕੁੜੀ ਵਿੱਚ ਬਚਾ ਕਰਨ ਜਾਂਦੀ ਹੈ ਤੇ ਪੁਲਿਸ ਵਾਲੇ ਉਸ ਕੁੜੀ ਦੇ ਚਪੇੜਾਂ ਮਾਰਦੇ ਨੇ, ਔਰ ਸੋਟੀ ਮਾਰਦੇ ਨੇ। ਇਹ ਵੀਡੀਓ ਕਿਸੇ ਰਾਹਗੀਰ ਨੇ ਖਿੱਚੀ, ਮੋਬਾਈਲ ਤੇ ਬਣਾਈ ਔਰ ਵਾਇਰਲ ਹੋ ਗਈ ਵੀਡੀਓ। ਟੈਲੀਵਿਜ਼ਨ ਚੈਨਲਾਂ ਦੇ ਉੱਤੇ ਵੀਡੀਓ ਚੱਲਣ ਲੱਗ ਗਈ ਕਿ ਇਸ ਤਰ੍ਹਾਂ ਨਾਲ ਪੰਜਾਬ 'ਚ ਅਕਾਲੀ ਭਾਜਪਾ ਸਰਕਾਰ ਦੇ ਰਾਜ ਵੇਲੇ ਲਾਅ ਐਂਡ ਆਰਡਰ ਦੀ ਸਥਿਤੀ ਹੈ। ਉਸ ਵੇਲੇ ਵਿਰੋਧੀ ਧਿਰਾਂ ਦੇ ਸਾਰੇ ਲੀਡਰਾਂ ਨੇ, ਭਾਵੇਂ ਉਹ ਕਾਂਗਰਸ ਦੇ ਸੀ ਭਾਵੇਂ aam aadmi party ਦੇ ਸੀ, ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਲਾਅ ਐਂਡ ਆਰਡਰ ਤੇ ਲਾਹਨਤਾਂ ਪਾਈਆਂ ਸੀ। ਜਿਵੇਂ ਅੱਜ ਸੁਖਬੀਰ ਬਾਦਲ, ਸੁਖਪਾਲ ਖਹਿਰਾ, ਸੁਨੀਲ ਜਾਖੜ, ਰਾਜਾ ਵੜਿੰਗ aam aadmi party ਦੇ ਲਾਅ ਐਂਡ ਆਰਡਰ ਤੇ ਲਾਹਨਤਾਂ ਪਾਉਂਦੇ ਨੇ ਕਿ ਪੰਜਾਬ 'ਚ ਗੈਂਗਸਟਰਵਾਦ ਆ ਗਿਆ, ਪੰਜਾਬ ਦੇ ਵਿੱਚ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਕਤਲੋ ਗੈਰਤ ਹੋ ਰਹੇ ਨੇ। ਉਸੇ ਤਰ੍ਹਾਂ ਅਕਾਲੀ ਭਾਜਪਾ ਰਾਜ ਦਾ ਉਹ ਦੂਸਰਾ ਟੈਨਿਓਰ ਸੀ। ਸੱਤ ਤੋਂ ਬਾਰਾਂ ਤੱਕ ਪਹਿਲਾਂ ਇਹਨਾਂ ਦੀ ਸਰਕਾਰ ਬਣੀ, ਫਿਰ ਬਾਰਾਂ ਤੋਂ ਸਤਾਰਾਂ, ਔਰ ਬਾਰਾਂ ਤੋਂ ਸਤਾਰਾਂ ਦੇ ਵਿੱਚ ਜਿਹੜੀ ਇਹ ਘਟਨਾ ਇਹ ਤਿੰਨ ਮਾਰਚ ਵੀਹ ਸੌ ਤੇਰਾਂ ਦੀ ਹੈ ਔਰ ਅਕਾਲੀ ਭਾਜਪਾ ਦਾ ਰਾਜ ਸੀ। ਵੱਡਾ ਸਿਆਸੀ ਮੁੱਦਾ ਬਣ ਗਿਆ। ਦੇਸ਼ ਭਰ ਦੇ ਟੈਲੀਵਿਜ਼ਨ ਚੈਨਲਾਂ ਨੇ ਇਹਨੂੰ ਵੱਡੀ ਹੈਡਲਾਈਨ ਖਬਰ ਨੂੰ ਬਣਾਇਆ ਕਿ ਕਿਵੇਂ ਇੱਕ ਦਲਿਤ ਕੁੜੀ ਦੇ ਨਾਲ ਤਸ਼ੱਦਦ ਕੀਤਾ ਗਿਆ ਪੰਜਾਬ ਦੇ ਵਿੱਚ। ਅਖਬਾਰਾਂ ਨੇ ਵੱਡੀਆਂ ਵੱਡੀਆਂ ਖਬਰਾਂ ਛਾਪੀਆਂ, ਪੂਰੇ ਕੌਮੀ ਅਖਬਾਰਾਂ ਨੇ, ਇੰਡੀਆ ਦੇ ਸਾਰੇ ਨੈਸ਼ਨਲ ਅਖਬਾਰਾਂ ਨੇ ਇਸ ਖਬਰ ਨੂੰ ਪ੍ਰਮੁੱਖਤਾ ਦੇ ਨਾਲ ਛਾਪਿਆ, ਕਿਉਂਕਿ ਉਦੋਂ ਸੋਸ਼ਲ ਮੀਡੀਆ ਇੰਨਾ ਨਹੀਂ ਸੀ। ਪੰਜਾਬ ਦੇ ਚੈਨਲਾਂ ਨੇ ਛਾਪਿਆ, ਹਾਲਾਂਕਿ ਜਿੰਨਾ ਕੁ ਸਰਕਾਰਾਂ ਦਾ ਪ੍ਰਭਾਵ ਹੁੰਦਾ ਹੈ ਪੰਜਾਬ ਦੇ ਚੈਨਲਾਂ ਤੇ ਖਬਰ ਘੱਟ ਦਿਖਾਈ ਜਾਵੇ, ਉਹ ਕੋਸ਼ਿਸ਼ ਕੀਤੀ ਗਈ, ਪਰ ਕੌਮੀ ਅਖਬਾਰਾਂ ਔਰ ਕੌਮੀ ਮੀਡੀਆ ਨੇ ਖਬਰ ਬਹੁਤ ਵੱਡੀ ਕਰਤੀ। ਸੁਪਰੀਮ ਕੋਰਟ ਨੇ ਫਿਰ ਆਪ ਧਿਆਨ ਲੈ ਕੇ ਹੁਕਮ ਦਿੱਤੇ ਕਿ ਇਸ ਮਾਮਲੇ 'ਚ ਪੰਜਾਬ ਦੀ ਸਰਕਾਰ, ਪੰਜਾਬ ਦੇ ਡੀਜੀਪੀ ਤੁਰੰਤ ਕਾਰਵਾਈ ਕਰਨ। ਜਿਹੜੀ ਪੁਲਿਸ ਪਹਿਲਾਂ ਇਹ ਕਹਿ ਰਹੀ ਸੀ ਕਿ ਇਸ ਕੁੜੀ ਦੇ ਪਿਤਾ ਨੇ ਸ਼ਰਾਬ ਪੀਤੀ ਸੀ, ਉਹ ਪੁਲਿਸ ਦੀ ਕਾਰਵਾਈ 'ਚ ਅੜਿੱਕਾ ਪਾ ਰਿਹਾ ਸੀ, ਉਹੀ ਪੁਲਿਸ ਦੇ ਅਫਸਰਾਂ ਨੇ ਬਾਅਦ ਦੇ ਵਿੱਚ ਮਾਫੀ ਮੰਗੀ ਇਸ ਸ਼ਰਮਨਾਕ ਕਰਤੂਤ ਦੇ ਲਈ, ਕਿਉਂਕਿ ਵੀਡੀਓ ਦੇ ਵਿੱਚ ਸਾਫ਼ ਆ ਗਿਆ ਬਾਅਦ 'ਚ ਕਿ ਕੁੜੀ ਨੂੰ ਕਿਵੇਂ ਪੁਲਿਸ ਦੇ ਮੁਲਾਜ਼ਮ ਨੇ ਜਿਹੜੇ ਉਹ ਡੰਡੇ ਮਾਰ ਰਹੇ ਨੇ। ਔਰ ਮਨਜਿੰਦਰ ਸਿੰਘ ਲਾਲਪੁਰਾ ਸੀ ਜਿਹੜਾ, ਉਹਦੇ ਬਾਰੇ ਕਿਹਾ ਜਾਂਦਾ ਕਿ ਉਹ ਉਸ ਵੇਲੇ ਟੈਕਸੀ ਦੇ ਕਾਰੋਬਾਰ 'ਚ ਸੀ, ਭਾਵੇਂ ਉਹਦੀ ਆਪਣੀ ਟੈਕਸੀ ਸੀ ਜਾਂ ਉਹ ਟੈਕਸੀ ਦਾ ਠੇਕੇਦਾਰ ਸੀ, ਇਹ ਜਾਣਕਾਰੀਆਂ ਵੀ ਬਾਹਰ ਆ ਜਾਣਗੀਆਂ, ਪਰ ਉਹ ਟੈਕਸੀਆਂ ਦੇ ਕਾਰੋਬਾਰ 'ਚ ਸੀ। ਔਰ ਇਹ ਇਲਜ਼ਾਮ ਲੱਗਦੇ ਨੇ ਕਿ ਕੁੜੀ ਦੇ ਮੁਤਾਬਕ ਕਿ ਪੈਲਸ ਦੇ ਵਿੱਚ ਉਹਨੂੰ ਕੁੱਟਮਾਰ ਕੀਤੀ ਗਈ, ਉਹਨੂੰ ਛੇੜਿਆ ਗਿਆ, ਉਹਦੇ ਕੱਪੜੇ ਤੱਕ ਪਾੜ ਦਿੱਤੇ ਗਏ ਤੇ ਪੁਲਿਸ ਨੇ ਵੀ ਉਹਦੇ ਵਿੱਚ, ਜਦੋਂ ਅਸੀਂ ਤਸਵੀਰਾਂ ਪੈਲਸ ਦੇ ਬਾਹਰ ਦੇਖਦੇ ਹਾਂ, ਉਹਦੇ ਤੇ ਕੁੱਟਮਾਰ ਕੀਤੀ। ਔਰ ਜਿਹੜੇ ਵੱਖ-ਵੱਖ ਦਲਿਤ ਭਾਈਚਾਰੇ ਦੇ ਸੰਗਠਨ ਨੇ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਨੂੰ ਮੰਨਣ ਵਾਲੇ ਸਾਰੇ ਜਿਹੜੇ ਇਨਸਾਫ ਪਸੰਦ ਸੰਗਠਨ ਨੇ, ਉਹਨਾਂ ਨੇ ਵੀ ਇਸ ਪੀੜਤ ਕੁੜੀ ਦਾ ਸਾਥ ਦਿੱਤਾ। ਤੇ ਜਦੋਂ ਸੁਪਰੀਮ ਕੋਰਟ ਦੇ ਦਖਲ ਤੋਂ ਬਾਅਦ ਐਫ ਆਈ ਆਰ ਦਰਜ ਹੋਈ, ਫਿਰ ਇਸ ਮਾਮਲੇ ਦੇ ਵਿੱਚ ਇਨਸਾਫ ਦੀ ਲੜਾਈ ਲੜੀ ਗਈ, ਬਹੁਤ ਧਰਨੇ ਵੀ ਲੱਗੇ। ਇਸ ਕੁੜੀ ਦੇ ਹੱਕ 'ਚ ਇਨਸਾਫ ਦਿਵਾਉਣ ਲਈ ਬਹੁਤ ਸਾਰੇ ਧਰਨੇ ਵੀ ਲੱਗੇ ਔਰ ਉਸ ਵੇਲੇ ਦੀਆਂ ਸਰਕਾਰਾਂ ਤੇ ਸਵਾਲ ਵੀ ਖੜੇ ਹੁੰਦੇ ਰਹੇ ਕਿ ਤੁਸੀਂ ਪੁਲਿਸ ਦੀ ਪੁਸ਼ਤ ਪਨਾਹੀ ਕਰਦੇ ਹੋ, ਕਿਉਂਕਿ ਅਕਾਲੀ ਦਲ ਬਾਦਲ ਦੀ ਸਰਕਾਰ 'ਚ ਬੀਜੇਪੀ ਵਾਲੇ ਵੀ ਉਦੋਂ ਨਾਲ ਸੀ। ਇਹ ਇਲਜ਼ਾਮ ਅਕਸਰ ਲੱਗਦੇ ਸੀ ਕਿ ਅਕਾਲੀ ਦਲ ਦੇ ਲੀਡਰਾਂ ਦੀ ਮਰਜ਼ੀ ਬਿਨਾਂ ਪਰਚੇ ਨਹੀਂ ਸੀ ਦਰਜ ਹੁੰਦੇ ਔਰ ਝੂਠੇ ਪਰਚੇ ਵੀ ਬਹੁਤ ਦਰਜ ਹੁੰਦੇ ਸੀ ਅਕਾਲੀ ਦਲ ਔਰ ਬਾਦਲ ਦੇ ਰਾਜ 'ਚ। ਤਾਂ ਹੀ ਕੈਪਟਨ ਅਮਰਿੰਦਰ ਸਿੰਘ ਨੇ ਜਦੋਂ ਸੱਤਾ ਸੰਭਾਲੀ ਦੋ ਹਜ਼ਾਰ ਸਤਾਰਾਂ 'ਚ, ਉਹਨਾਂ ਨੇ ਇੱਕ ਸਾਬਕਾ ਜਸਟਿਸ ਦੀ ਅਗਵਾਈ 'ਚ ਕਮਿਸ਼ਨ ਬਣਾਇਆ ਜਿਹਨੇ ਝੂਠੇ ਪਰਚੇ ਰੱਦ ਕੀਤੇ ਬਹੁਤ ਸਾਰੇ ਲੋਕਾਂ ਤੇ। ਜੀ ਹਰਜੋਤ।
ਸੋ ਡੱਲਾ ਜੀ, ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਹੁਣ ਬਾਰਾਂ ਸਤੰਬਰ ਨੂੰ ਇਸ ਮਾਮਲੇ ਦੇ ਵਿੱਚ ਸਜ਼ਾ ਸੁਣਾਈ ਜਾਏਗੀ, ਤਾਂ ਮੈਂ ਜ਼ਰੂਰ ਚਾਹਾਂਗੀ ਕਿ ਇਸ ਦੇ ਵੀ ਤੁਸੀਂ ਵਿਸਥਾਰ ਵਿੱਚ ਜ਼ਰੂਰ ਜਾਣਕਾਰੀ ਜੋ ਹੈ ਸਾਂਝੀ ਕਰਨਾ ਕਿ ਕਿੰਨੀ ਕੁ ਸਜ਼ਾ ਸੁਣਾਈ ਜਾ ਸਕਦੀ ਹੈ ਔਰ ਕਿਸ ਕਿਸ ਤੇ ਕਿੰਨੀ ਸਜ਼ਾ ਔਰ ਕਿਸ ਦਾ ਕਿੰਨਾ ਦੋਸ਼ ਜੋ ਹੈ ਸਾਹਮਣੇ ਆ ਸਕਿਆ ਹੈ। ਪੂਰੀ ਜਿਹੜੀ ਵੀ ਤਫਤੀਸ਼ ਕੀਤੀ ਗਈ ਹੈ ਇਸ ਦੇ ਵਿੱਚ ਜਾਂ ਸਜ਼ਾ ਦੇ ਮਾਇਨਿਆਂ ਦੇ ਵਿੱਚ ਅਸੀਂ ਦੇਖੀਏ ਤਾਂ ਜ਼ਰੂਰ ਪੂਰੀ ਜਾਣਕਾਰੀ ਸਾਂਝੀ ਕਰਿਓ।
ਦੇਖੋ, ਤੁਸੀਂ ਬਹੁਤ ਹੀ ਮਹੱਤਵਪੂਰਨ ਸਵਾਲ ਹੈ ਜਿਹੜਾ ਇਹ ਕੀਤਾ ਹੈ। ਦੇਖੋ, ਗਿਆਰਾਂ ਜਣਿਆਂ ਨੂੰ, ਲਾਲਪੁਰਾ ਸਮੇਤ ਗਿਆਰਾਂ ਜਣਿਆਂ ਨੂੰ ਦੋਸ਼ੀ ਅਦਾਲਤ ਨੇ ਕਰਾਰ ਦਿੱਤਾ ਹੈ ਔਰ ਅਦਾਲਤ ਦੇ ਫੈਸਲੇ ਤੋਂ ਬਾਅਦ ਜਿਹੜੇ ਪੁਲਿਸ ਪੁਲਿਸ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਜਿਹੜੀ ਪੱਟੀ ਦੀ ਸਬ ਜੇਲ੍ਹ ਹੈ ਉੱਥੇ ਲੈ ਕੇ ਗਈ ਔਰ ਬਾਰਾਂ ਸਤੰਬਰ ਨੂੰ ਜਿਵੇਂ ਤੁਸੀਂ ਦੱਸਿਆ ਸਜ਼ਾ ਸੁਣਾਈ ਜਾਣੀ ਹੈ। ਛੇ ਪੁਲਿਸ ਮੁਲਾਜ਼ਮ ਸ਼ਾਮਲ ਸ਼ਾਮਲ ਨੇ, ਜਿਨ੍ਹਾਂ ਚੋਂ ਇੱਕ ਦੀ ਅਦਾਲਤੀ ਕਾਰਵਾਈ ਦੌਰਾਨ ਮੌਤ ਹੋਈ ਤੇ ਮੁਲਜ਼ਮਾਂ ਦੇ ਖਿਲਾਫ ਜਿਹੜਾ ਪੁਲਿਸ ਹੈ ਉਹਨੇ ਜਿਹੜੀ ਉੱਥੋਂ ਦੀ ਥਾਣਾ ਸਿਟੀ ਆ ਉਹਦੇ ਵਿੱਚ S C S T act ਦੇ ਤਹਿਤ ਵੀ ਕੇਸ ਦਰਜ ਕੀਤਾ ਸੀ। ਮਾਮਲਾ ਕਿਉਂਕਿ ਗੰਭੀਰ ਬੜਾ ਸੀ ਔਰ ਜਿਹੜੀ ਪੀੜਤ ਕੁੜੀ ਸੀ ਹਰਬਰਿੰਦਰ ਕੌਰ ਉਸਮਾ, ਉਹਨੂੰ ਸਖਤ ਸੁਰੱਖਿਆ ਵੀ ਮੁਹੱਈਆ ਕਰਾਈ ਗਈ ਸੀ ਸੁਪਰੀਮ ਕੋਰਟ ਦੇ ਹੁਕਮਾਂ ਤੋਂ ਬਾਅਦ, ਤਾਂ ਕਿ ਉਹਦੀ ਜਾਨ ਨੂੰ ਖਤਰਾ ਨਾ ਆਵੇ। ਔਰ ਉਹ ਦੋਸ਼ ਲਾਉਂਦੀ ਹੈ ਪੀੜਤਾ ਕਿ ਉਹਨਾਂ ਦੇ ਪਤੀ ਤੇ ਦਬਾਅ ਪਾਇਆ ਗਿਆ ਕਿ ਉਹਨਾਂ ਦਾ ਪਤੀ ਜਾਂ ਤਾਂ ਉਹਨਾਂ ਦੇ ਨਾਲ ਰਿਸ਼ਤਾ ਤੋੜੇ ਪਤਨੀ ਨਾਲ ਜਾਂ ਉਹ ਸਮਝੌਤਾ ਕਰਾਵੇ। ਜਿਹੜੇ ਪੀੜਤਾ ਨੇ ਹਰਬਰਿੰਦਰ ਕੌਰ, ਉਹ ਇਹ ਇਲਜ਼ਾਮ ਲਾਉਂਦੇ ਨੇ ਦੂਜੀ ਧਿਰ ਤੇ ਕਿ ਦਬਾਅ ਪਾਏ ਗਏ ਤਰ੍ਹਾਂ ਤਰ੍ਹਾਂ ਦੇ, ਮੈਂ ਇੰਨੇ ਸਾਲ ਬਹੁਤ ਔਖੇ ਔਰ ਤਸ਼ੱਦਦ ਦੇ ਕੱਟੇ ਐ, ਇੱਕ ਵਾਰ ਤਾਂ ਘਰ ਛੱਡ ਕੇ ਵੀ ਦੂਰ ਜਾ ਕੇ ਕਿਰਾਏ ਤੇ ਰਹਿਣਾ ਪਿਆ। ਇਹ ਸਾਰੀਆਂ ਗੱਲਾਂ ਉਹਨਾਂ ਨੇ ਦੱਸੀਆਂ ਨਹੀਂ, ਕਿਉਂਕਿ ਜਿਹੜੇ ਮੁਲਜ਼ਮ ਸੀ ਉਹਨਾਂ ਦੇ ਵਿੱਚ ਪੁਲਿਸ ਵਾਲੇ ਵੀ ਮੁਲਾਜ਼ਮ ਸੀ ਤੇ ਉਹ ਵਿਅਕਤੀ ਮਨਜਿੰਦਰ ਸਿੰਘ ਲਾਲਪੁਰਾ ਉਹ ਬਾਈ ਚ aam aadmi party ਦਾ ਵਿਧਾਇਕ ਬਣ ਗਿਆ, ਪਹਿਲਾਂ ਲੀਡਰ ਬਣ ਗਿਆ ਸੀ aam aadmi party ਦਾ। ਸੋ ਕਿਤੇ ਨਾ ਕਿਤੇ ਸਮਾਜਿਕ ਤੌਰ ਤੇ ਵੀ ਉਹ ਪੀੜਤਾ ਆਪਣੇ ਆਪ ਨੂੰ ਕਮਜ਼ੋਰ ਮਹਿਸੂਸ ਕਰ ਰਹੀ ਸੀ। ਹਾਲਾਂਕਿ ਜਿਹੜੇ ਵੱਖ-ਵੱਖ ਸੰਗਠਨ ਨੇ, ਸਮਾਜਿਕ ਸੰਗਠਨ, ਉਹਨਾਂ ਦਾ ਸਾਥ ਬਹੁਤ ਵੱਡੇ ਪੱਧਰ ਤੇ ਮਿਲਿਆ। ਦਲਿਤ ਭਾਈਚਾਰੇ ਦੇ ਜਿਹੜੇ ਸੰਗਠਨ ਸੀ, ਯੂਨੀਅਨਾਂ ਸੀ, ਉਹਨਾਂ ਨੇ ਬਹੁਤ ਵੱਡਾ ਸਾਥ ਤੇ ਹਿੰਮਤ ਬੀਬੀ ਹਰਬਰਿੰਦਰ ਕੌਰ ਨੂੰ, ਉਸਮਾ ਨੂੰ ਉਹਨਾਂ ਨੇ ਦਿੱਤੀ। ਹੁਣ ਜਦੋਂ ਸਜ਼ਾ ਸੁਣਾਈ ਗਈ ਹੈ, ਦੇਖੋ ਪੀੜਤ ਦੇ ਕੁੱਟਮਾਰ ਵੀ ਕੀਤੀ ਗਈ, ਕੱਪੜੇ ਤੱਕ ਪਾੜ ਦਿੱਤੇ ਗਏ ਸੀ, ਇਸ ਤਰੀਕੇ ਦੇ ਇਲਜ਼ਾਮ ਹੈ ਜਿਹੜੇ ਉਹ ਲੱਗੇ ਸੀ। ਹੁਣ ਜਿਹੜੇ ਪੁਲਿਸ ਮੁਲਾਜ਼ਮ ਨੇ ਜਿਹੜਾ ਵਕੀਲ ਦੱਸਦੇ ਨੇ, ਜਿਹੜੇ ਵਕੀਲ ਨੇ ਇਹਨਾਂ ਦੇ, ਮਦਈ ਦੇ ਵਕੀਲ ਨੇ ਅਮਿਤ ਧਵਨ, ਉਹ ਕਹਿੰਦੇ ਕਿ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ, ਪੁਲਿਸ ਦੇ ਮੁਲਾਜ਼ਮ ਸਾਰਜ ਸਿੰਘ, ਅਸ਼ਵਨੀ ਕੁਮਾਰ, ਤਰਸੇਮ ਸਿੰਘ, ਹਰਜਿੰਦਰ ਸਿੰਘ, ਦਵਿੰਦਰ ਕੁਮਾਰ, ਇਹਨਾਂ ਤੋਂ ਇਲਾਵਾ ਹਰਵਿੰਦਰ ਸਿੰਘ ਤੇ ਕਮਲਦੀਪ ਸਿੰਘ ਨੂੰ ਐਸਸੀ ਐਸਟੀ ਐਕਟ ਸਮੇਤ ਹੋਰ ਧਾਰਾਵਾਂ ਤਹਿਤ ਦੋਸ਼ੀ ਠਹਿਰਾਇਆ ਗਿਆ। ਇਹ 'ਚ ਕੁੱਟਮਾਰ ਦੀਆਂ ਧਾਰਾਵਾਂ ਸੀ, ਐਸਸੀ ਐਸਟੀ ਐਕਟ ਦੀਆਂ ਧਾਰਾਵਾਂ ਸੀ। ਇਸੇ ਤਰ੍ਹਾਂ ਪੁਲਿਸ ਮੁਲਾਜ਼ਮ ਨਰਿੰਦਰਜੀਤ ਸਿੰਘ ਹੈ ਤੇ ਗੁਰਦੀਪ ਰਾਜ, ਇਹਨਾਂ ਨੂੰ ਕੁੱਟਮਾਰ ਦੀਆਂ ਧਾਰਾਵਾਂ ਤਹਿਤ ਸਜ਼ਾ ਸੁਣਾਈ ਜਾਏਗੀ। ਜਿਨ੍ਹਾਂ ਨੂੰ ਤਾਂ ਇਕੱਲੀ ਕੁੱਟਮਾਰ ਦੀਆਂ ਧਾਰਾਵਾਂ 'ਚ ਸਜ਼ਾ ਸੁਣਾਈ ਜਾਣੀ ਹੈ, ਉਹਨਾਂ ਦੀ ਸਜ਼ਾ ਤਾਂ ਹੋਣੀ ਹੈ ਥੋੜ੍ਹੀ। ਹੁਣ ਜਿਨ੍ਹਾਂ ਨੂੰ ਐਸਸੀ ਐਸਟੀ ਐਕਟ ਇਹ ਸਾਰੀਆਂ ਧਾਰਾਵਾਂ 'ਚ ਨੇ, ਉਹਨਾਂ ਨੂੰ ਸਜ਼ਾ ਸੁਣਾਈ ਜਾ ਸਕਦੀ ਹੈ ਜ਼ਿਆਦਾ। ਔਰ ਪੁਲਿਸ ਮੁਲਾਜ਼ਮ ਪਰਮਜੀਤ ਸਿੰਘ, ਉਹਦੀ ਮੌਤ ਹੋ ਗਈ ਸੀ, ਇੱਕ ਮੁਲਜ਼ਮ ਸੀ ਜਿਹੜਾ ਇਸ ਪੂਰੀ ਕਾਰਵਾਈ ਦੇ ਦੌਰਾਨ। ਔਰ ਜਦੋਂ ਫੈਸਲਾ ਸੁਣਾਇਆ ਗਿਆ, ਲਾਲਪੁਰਾ ਤੇ ਸਾਰੇ ਪੁਲਿਸ ਮੁਲਾਜ਼ਮ ਉਹ ਅਦਾਲਤ 'ਚ ਹਾਜ਼ਰ ਸੀ, ਕਿਉਂਕਿ ਜਦੋਂ ਅਦਾਲਤਾਂ ਫੈਸਲਾ ਸੁਣਾਉਂਦੀਆਂ ਨੇ ਤੇ ਫੈਸਲੇ ਦੇ ਦਿਨ ਸਾਰੇ ਮੁਲਜ਼ਮਾਂ ਨੂੰ ਅਦਾਲਤ ਦੇ ਵਿੱਚ ਹਾਜ਼ਰ ਰਹਿਣ ਦੇ ਲਈ ਕਿਹਾ ਜਾਂਦਾ ਹੈ। ਹਰਜੋਤ ਜੀ, ਜਿੱਦਾਂ ਹੀ ਅਦਾਲਤ ਨੇ ਸਾਰਿਆਂ ਨੂੰ ਦੋਸ਼ੀ ਕਰਾਰ ਦਿੱਤਾ, ਲੋਕ ਦੱਸਦੇ ਨੇ ਕਿ ਉਹਨਾਂ ਦੇ ਚਿਹਰਿਆਂ ਦੇ ਰੰਗ ਉੜ ਗਏ ਵੀ ਆਹ ਕੀ ਹੋ ਗਿਆ। ਐਮਐਲਏ ਨੂੰ ਵੀ ਕਈ ਵਾਰੀ ਇਸ ਗੱਲ ਦਾ ਭਰੋਸਾ ਨਹੀਂ ਹੁੰਦਾ ਕਿ ਮੈਨੂੰ ਦੋਸ਼ੀ ਸਾਬਤ ਕਰ ਦੇਣਗੇ। ਐਮਐਲਏ ਔਰ ਪੁਲਿਸ ਮੁਲਾਜ਼ਮ ਨੂੰ ਲੱਗਦਾ ਵੀ ਅਸੀਂ ਸਿਸਟਮ ਦਾ ਹਿੱਸਾ ਤੇ ਅਸੀਂ ਇੰਨਾ ਕੁ ਦਬਾਅ ਤਾਂ ਬਣਾ ਕੇ ਰੱਖਿਆ ਹੁੰਦਾ ਜਾਂ ਜੁਗਾੜ ਫਿੱਟ ਕੀਤੇ ਹੁੰਦੇ ਨੇ ਕਿ ਗਵਾਹ ਗਵੂ ਉਹਨਾਂ ਦੀਆਂ ਗਵਾਹੀਆਂ ਉਸ ਤਰ੍ਹਾਂ ਨਹੀਂ ਜਾਣਗੀਆਂ। ਇਹ ਉਹਨਾਂ ਨੂੰ ਭਰੋਸਾ ਹੁੰਦਾ ਵੀ ਕਿਉਂਕਿ ਉਹ ਆਪਣੇ ਵੱਲੋਂ ਦਾਅਵਾ ਕਰਦੇ ਨੇ ਕਿ ਅਸੀਂ ਹਰ ਹੀਲਾ ਕੀਤਾ, ਕਿਉਂਕਿ ਸਾਡਾ ਜਿਹੜਾ ਸਿਸਟਮ ਹੈ ਇਹਦੇ ਵਿੱਚ ਕਰਪਸ਼ਨ ਜੋਗੀ ਥਾਂ ਵੀ ਹੈ। ਸੋ ਦਾਅਵਾ ਇਹ ਸੋਚ ਕੇ ਬੈਠੇ ਹੁੰਦੇ ਨੇ ਮੁਲਜ਼ਮ ਵੀ ਅਸੀਂ ਸਾਰੇ ਆਪਣੇ ਵੱਲੋਂ ਜੁਗਾੜ ਫਿੱਟ ਕੀਤੇ ਨੇ ਵੀ ਸ਼ਾਇਦ ਅਸੀਂ ਬਰੀ ਹੋ ਜਾਵਾਂਗੇ, ਲੇਕਿਨ ਨਹੀਂ ਹੋਇਆ। ਸੋ ਅਦਾਲਤ ਨੇ ਜਦੋਂ ਦੋਸ਼ੀ ਸਾਬਤ ਕੀਤਾ, ਸਾਰਿਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਔਰ ਜੱਜ ਸਾਹਿਬ ਨੇ ਤੁਰੰਤ ਪੁਲਿਸ ਨੂੰ ਹੁਕਮ ਦਿੱਤਾ ਕਿ ਸਾਰਿਆਂ ਨੂੰ ਹਿਰਾਸਤ 'ਚ ਲਿਆ ਜਾਵੇ। ਪੁਲਿਸ ਨੇ ਸਾਰਿਆਂ ਨੂੰ ਹਿਰਾਸਤ 'ਚ ਲਿਆ, ਗੱਡੀ 'ਚ ਬਿਠਾਇਆ, ਫਿਰ ਉਹਨਾਂ ਦਾ ਵਿਧੀ ਵਿਧਾਨ ਮੁਤਾਬਕ ਮੈਡੀਕਲ ਹੋ ਕੇ ਉਹਨਾਂ ਨੂੰ ਸਬ ਜੇਲ੍ਹ ਪੱਟੀ 'ਚ ਲੈ ਗਏ। ਹੁਣ ਕੱਲ੍ਹ ਦੀ ਰਾਤ ਐਮਐਲਏ ਹਰਪਾਲਪੁਰਾ ਔਰ ਬਾਕੀ ਪੁਲਿਸ ਮੁਲਾਜ਼ਮ ਸਾਰੇ ਹੀ ਜੇਲ੍ਹ 'ਚ ਨੇ ਔਰ ਹੁਣ ਬਾਰਾਂ ਤਰੀਕ ਨੂੰ ਉਹਨਾਂ ਨੂੰ ਪੇਸ਼ ਕੀਤਾ ਜਾਣਾ ਹੈ। ਔਰ ਅਗਰ ਸਜ਼ਾ ਮਨਜਿੰਦਰ ਸਿੰਘ ਲਾਲਪੁਰਾ ਨੂੰ ਦੋ ਸਾਲ ਤੋਂ ਵੱਧ ਸੁਣਾਈ ਗਈ ਜਾਂ ਦੋ ਸਾਲ ਦੀ ਸਜ਼ਾ ਸੁਣਾਈ ਗਈ ਤੇ ਫਿਰ ਉਹਦੀ ਵਿਧਾਇਕੀ ਖਤਰੇ 'ਚ ਹੈ। ਦੋ ਸਾਲ ਤੋਂ ਸਜ਼ਾ ਵੱਧ ਹੁੰਦੇ ਹੀ ਉਹਨੂੰ ਵਿਧਾਇਕੀ ਤੋਂ ਅਸਤੀਫਾ ਦੇਣਾ ਪੈ ਸਕਦਾ ਹੈ, ਜਾਂ ਪੰਜਾਬ vidhan sabha ਸਪੀਕਰ ਕੋਲੇ ਜਦੋਂ ਇਹ ਆਰਡਰ ਪਹੁੰਚੂਗਾ ਜਾਂ ਕਿਸੇ ਦੀ ਸ਼ਿਕਾਇਤ ਜਾਂਦੀ ਹੈ ਤੇ vidhan sabha ਦੇ ਸਪੀਕਰ ਨੂੰ ਕਾਨੂੰਨ ਮੁਤਾਬਕ ਕਾਰਵਾਈ ਕਰਨੀ ਪੈਣੀ। ਮਤਲਬ ਜਿਹੜੀ ਇਹ vidhan sabha ਸੀਟ ਹੈ ਖਡੂਰ ਸਾਹਿਬ ਦੀ, ਇਹ ਖਡੂਰ ਸਾਹਿਬ ਦੀ vidhan sabha ਸੀਟ ਵੀ ਖਾਲੀ ਹੋ ਸਕਦੀ ਹੈ ਬਾਰਾਂ ਸਤੰਬਰ ਨੂੰ, ਜਿੱਦਾਂ ਹੀ ਜੱਜ ਦਾ ਫੈਸਲਾ ਆਉਂਦਾ ਹੈ। ਔਰ aam aadmi party ਦੀ ਜਿਹੜੀ ਲੀਡਰਸ਼ਿਪ ਹੈ, ਕਈਆਂ ਨੂੰ ਦੰਦਲਾਂ ਪਈਆਂ ਹੋਣਗੀਆਂ ਵੀ ਆਹ ਕੀ ਹੋ ਗਿਆ, ਇਹਨਾਂ ਦੇ ਇੱਕ ਤੋਂ ਬਾਅਦ ਜਿਹੜੇ ਇੱਕ ਐਮਐਲਏ ਹੈ ਉਹ ਦਾਗੀ ਸਾਬਤ ਹੋ ਰਹੇ ਨੇ। ਹੁਣ ਸਵਾਲ ਇਹ ਵੀ ਉੱਠ ਰਹੇ ਨੇ aam aadmi party 'ਚ ਕਿ ਜਦੋਂ ਟਿਕਟ ਦਿੱਤੀ ਗਈ ਮਨਜਿੰਦਰ ਸਿੰਘ ਲਾਲਪੁਰਾ ਨੂੰ, ਇਹਦਾ ਪਿਛੋਕੜ ਕਿਉਂ ਨਹੀਂ ਵੇਖਿਆ ਗਿਆ, ਕਿਉਂ ਨਹੀਂ ਇਹਦਾ ਪਿਛੋਕੜ ਵਿਚਾਰਿਆ ਗਿਆ ਕਿ ਇਹ ਬੰਦਾ ਦਾਗੀ ਸੀ, ਇਹਦੇ ਤੇ ਬਹੁਤ ਗੰਭੀਰ ਇਲਜ਼ਾਮਾਂ ਤਹਿਤ ਕੇਸ ਚੱਲ ਰਿਹਾ ਸੀ। ਔਰ ਹੁਣ ਜਦੋਂ ਅਦਾਲਤ ਨੇ ਸਜ਼ਾ ਸੁਣਾਈ, ਭਾਵੇਂ ਕ੍ਰਾਈਮ ਕਰਨ ਵੇਲੇ ਇਹ ਦੋਸ਼ੀ ਨਹੀਂ, ਇਹ ਦਾਗੀ ਕ੍ਰਾਈਮ ਕਰਨ ਵੇਲੇ ਇਹ aam aadmi party ਦਾ ਐਮਐਲਏ ਨਹੀਂ ਸੀ, ਪਰ ਹੁਣ ਜਦੋਂ ਇਹ ਦਾਗੀ ਸਾਬਤ ਹੋਇਆ, ਦੋਸ਼ੀ ਸਾਬਤ ਹੋਇਆ, ਤਾਂ ਇਹ ਐਮਐਲਏ ਹੈ। ਇੱਕ ਗੱਲ ਸਾਫ਼ ਹੈ, ਸਜ਼ਾ ਭਾਵੇਂ ਇੱਕ ਦਿਨ ਦੀ ਹੋਵੇ, ਭਾਵੇਂ ਇੱਕ ਸਾਲ ਦੀ, ਭਾਵੇਂ ਦੋ ਸਾਲ ਦੀ, ਇਹ ਐਮਐਲਏ ਹੁਣ ਦੋਸ਼ੀ ਹੈ, ਜੱਜ ਨੇ ਦੋਸ਼ੀ ਲਿਖਤਾ। ਹੁਣ ਕੱਲ੍ਹ ਨੂੰ ਹਾਈ ਕੋਰਟ ਮਾਮਲਾ ਜਾਂਦਾ ਹੈ, ਸੁਪਰੀਮ ਕੋਰਟਾਂ 'ਚ ਜਾਂਦਾ ਹੈ, ਉਦੋਂ ਕੀ ਫੈਸਲੇ ਹੁੰਦੇ ਨੇ ਉਦੋਂ ਦੀ ਗੱਲ ਹੈ। ਪਰ ਇੱਕ ਵਾਰ ਤਾਂ ਇਸ ਪੀੜਤਾ ਕੁੜੀ ਨੂੰ ਇਨਸਾਫ ਮਿਲ ਗਿਆ ਜਿਹੜੀ ਉਹਨੇ ਲੜਾਈ ਲੜੀ, ਜ਼ਿੰਦਗੀ ਦੀ ਜਦੋਜਹਿਦ ਕੀਤੀ। ਹੁਣ aam aadmi party ਤੇ ਸਵਾਲ ਹੈ, aam aadmi party ਵਾਲੇ ਕੀ ਕਰਨਗੇ? ਕੀ ਉਹ ਢੀਠ ਬਣੇ ਰਹਿਣਗੇ ਜਿਵੇਂ ਕਈ ਮਾਮਲਿਆਂ 'ਚੋਂ ਬੜੇ ਢੀਠ ਬਣੇ ਰਹੇ? ਹੁਣ ਵਿਜੇ ਸਿੰਗਲਾ, ਇਹਨਾਂ ਨੇ ਆਪਣਾ ਐਮਐਲਏ ਫੜਿਆ Bhagwant mann ਸਾਹਿਬ ਨੇ ਕਿ ਕਰਪਟ ਹੈ, ਉਹਦੇ ਸਾਡੇ ਕੋਲੇ ਸਬੂਤ ਹੈ, ਪਰ ਉਹਨੂੰ party ਚੋਂ ਨਹੀਂ ਕੱਢਿਆ। ਫਿਰ ਇਹਨਾਂ ਦੇ ਹੋਰ ਐਮਐਲਏ ਇੱਕ ਤੋਂ ਬਾਅਦ ਐਮਐਲਏ ਜੇਲ੍ਹ 'ਚ ਜਾਂਦੇ aam aadmi party ਦੇ। ਇਹ ਕੰਮ ਬਠਿੰਡਾ ਮਾਨਸਾ ਵਾਲੇ ਪਾਸਿਓਂ ਹੋਰ ਅੰਦਰ ਭੇਜਿਆ ਸੀ ਇੱਕ, ਫਿਰ ਆਹ ਰਮਨ ਅਰੋੜਾ ਹੁਣ ਇਹਨਾਂ ਦਾ ਇੱਕ ਐਮਐਲਏ ਜੇਲ੍ਹ 'ਚ ਹੈ, ਇਹਨਾਂ ਨੂੰ ਵੀ party ਚੋਂ ਨਹੀਂ ਕੱਢਿਆ ਇਹਨਾਂ ਨੇ। ਹੁਣ ਇਹ ਐਮਐਲਏ ਪਠਾਨ ਮਾਜਰਾ ਨੂੰ ਕੀ ਇਹਨੂੰ party ਚੋਂ ਕੱਢਣਗੇ ਕਿ ਨਹੀਂ? ਕਿਉਂਕਿ ਜੇ ਉਹਨੂੰ ਦੋ ਸਾਲ ਦੀ ਸਜ਼ਾ ਹੀ ਸੁਣਾਈ ਗਈ ਤੇ ਉਹ ਐਮਐਲਏ ਨਹੀਂ ਰਹਿਣਾ ਤੇ ਸੀਟ ਹੀ ਖਾਲੀ ਹੋ ਜਾਣੀ, ਤੇ ਉਸ ਤੋਂ ਬਾਅਦ ਕੱਢਣ ਦਾ ਕੀ ਫਾਇਦਾ? ਜੇ ਕੱਢਣਾ ਹੈ ਤੇ ਹੁਣ ਕੱਢ ਦਿੰਦੇ, ਕੱਲ੍ਹ ਦਾ ਉਹਨੂੰ ਦੋਸ਼ੀ ਸੁਣਾ ਦੋਸ਼ੀ ਬਣਾਇਆ। ਸੋ aam aadmi party ਦੀ ਕ੍ਰੈਡੀਬਿਲਿਟੀ ਤੇ, ਭਰੋਸੇਯੋਗਤਾ ਤੇ ਸਵਾਲ ਉੱਠ ਰਹੇ ਨੇ ਕਿ ਇਹ ਲੋਕ ਜਿਹੜੇ ਸਿਸਟਮ ਬਦਲਣ ਲਈ ਆਏ ਸੀ, ਜਿਨ੍ਹਾਂ ਤੋਂ ਉਮੀਦ ਸੀ ਕਿ ਇਹ punjab ਨੂੰ ਰੰਗਲਾ ਬਣਾ ਦੇਣਗੇ, ਕੁਝ ਕੰਮ ਕੀਤੇ Bhagwant mann ਨੇ, ਪੰਜਾਹ ਹਜ਼ਾਰ ਤੋਂ ਵੱਧ ਨੌਕਰੀਆਂ ਦੇਤੀਆਂ, ਹਜ਼ਾਰ ਦੇ ਕਰੀਬ ਮੁਹੱਲਾ ਕਲੀਨਿਕ ਬਣਾਤੇ, ਮੁਫਤ ਬਿਜਲੀ ਦੇਤੀ, ਨਹਿਰਾਂ ਤੱਕ ਟੇਲਾਂ ਤੱਕ ਪਾਣੀ ਪਹੁੰਚਾਤਾ, ਸਕੂਲਾਂ ਦੇ ਪਖਾਨੇ ਬਣਾਤੇ, ਉਦਘਾਟਨ ਕਰਤੇ, ਕੰਧਾਂ ਕਰਤੀਆਂ, ਕਮਰੇ ਬਣਾਤੇ, ਕੁਝ ਕੰਮ ਕੀਤੇ, ਕਾਫੀ ਕੀਤੇ। ਪਰ ਕੋਈ ਵੀ ਵਿਦਿਆਰਥੀ ਹੈ ਹਰਜੋਤ ਜੀ, ਜਦੋਂ ਮੈਂ ਦਸਵੀਂ ਚ ਪੜ੍ਹਦਾ ਸੀ, ਮੇਰਾ ਖਿਆਲ ਸੱਤ ਅੱਠ ਨੌ ਸਬਜੈਕਟ ਹੁੰਦੇ ਆ, ਤੇ ਜੇ ਇੱਕ ਚੋਂ ਫੇਲ ਆ ਤਾਂ ਫੇਲ ਆ, ਸੋ ਇਸ ਕਰਕੇ ਪਾਸ ਤੁਹਾਨੂੰ ਸਾਰੇ ਸਬਜੈਕਟਾਂ 'ਚ ਹੋਣਾ ਪੈਂਦਾ ਹੈ, ਭਾਵੇਂ ਕੁਝ ਸਬਜੈਕਟਾਂ 'ਚੋਂ ਨੰਬਰ ਥੋੜ੍ਹੇ ਹੋਣ। ਸੋ aam aadmi party ਨੂੰ ਸਾਰੇ ਫਰੰਟ ਤੇ ਲੋਕਾਂ ਦੀ ਨਜ਼ਰ 'ਚ ਪਾਸ ਹੋਣਾ ਪੈਣਾ ਹੈ। ਲੈਂਡ ਪੁਲਿੰਗ 'ਚ ਫੇਲ ਹੋ ਗਏ, ਕਿੰਨੀ ਮਾੜੀ ਪਾਲਿਸੀ ਲਿਆਂਦੀ ਲੈਂਡ ਪੁਲਿੰਗ ਦੀ, ਜਿਹੜੀ ਸੰਭਵ ਹੀ ਨਹੀਂ। ਹੁਣ ਭਾਵੇਂ ਦਿੱਲੀ ਵਾਲਿਆਂ ਨੇ ਲਿਆਂਦੀ, ਪਰ ਬਦਨਾਮੀ Bhagwant mann ਦੀ ਹੋ ਗਈ ਨਾਲ, ਕਿਉਂਕਿ ਉਹ ਮੁੱਖ ਮੰਤਰੀ ਹੈ। ਫੈਸਲੇ ਜੇ ਦਿੱਲੀ ਵਾਲੇ ਜ਼ੋਰ ਜ਼ਬਰਦਸਤੀ ਨਾਲ ਕਰਦੇ ਆ ਤੇ ਫਿਰ Bhagwant mann ਨੂੰ ਲੜਨਾ ਪੈਣਾ ਜੁਝਾਰੂ ਬਣ ਕੇ, punjabi ਬਣ ਕੇ, ਕਿਉਂਕਿ punjabi ਜ਼ੋਰ ਜ਼ਬਰਦਸਤੀ ਅੱਗੇ ਝੁਕਦਾ ਨਹੀਂ। ਨਹੀਂ ਤਾਂ ਜਿਹੜੀ ਬਦਨਾਮੀ aam aadmi party ਦੀ ਹੋ ਰਹੀ ਹੈ, ਉਹਨੇ Bhagwant mann ਦੀ ਪ੍ਰਸਿੱਧੀ ਨੂੰ ਘਟਾਉਣਾ ਹੈ। ਹੁਣ Bhagwant mann ਦੀ ਸਥਿਤੀ ਕਮਜ਼ੋਰ ਹੋਈ ਹੈ, ਇਹ Bhagwant mann ਨੂੰ ਵੀ ਪਤਾ ਹੋਣਾ, ਸਿਆਣਾ ਹੈ Bhagwant mann, ਮੌਕਾ ਵਿਚਾਰਨਾ ਵੀ ਜਾਣਦਾ। ਹੋ ਸਕਦਾ ਹੈ ਆਉਂਦੇ ਸਮੇਂ 'ਚ Bhagwant mann ਹਿੰਮਤ ਵਿਖਾਵੇ ਤੇ ਚੰਗੇ ਫੈਸਲੇ ਕਰ ਦੇ। ਵੈਸੇ Bhagwant mann ਨੂੰ ਚਾਹੀਦਾ ਕਿ ਤੁਰੰਤ ਇਸ ਐਮਐਲਏ ਨੂੰ ਕੱਢ ਦੇਣਾ ਚਾਹੀਦਾ ਜਿਹੜਾ ਦੋਸ਼ੀ ਸਾਬਤ ਹੋ ਗਿਆ। ਪਠਾਨ ਮਾਜਰੇ ਨੂੰ ਵੀ ਕੱਢ ਦੇਣਾ ਚਾਹੀਦਾ ਜਿਹਦੇ ਤੇ ਰੇਪ ਦਾ ਕੇਸ ਦਰਜ ਹੋ ਗਿਆ। ਸੋ ਜਿੰਨੇ ਦਾਗੀ ਨੇ, ਹਰਜੋਤ ਜੀ, ਰੇਹੜੀ ਤੋਂ ਸੇਬ ਖਰੀਦਣੇ ਹੋਣ ਆਪਾਂ ਦਾਗੀ ਨਹੀਂ ਲੈ ਕੇ ਆਉਂਦਾ ਲੈ ਕੇ ਆਉਂਦੇ, ਚਾਹੇ ਉਹ ਪੰਜ ਰੁਪਏ ਸਸਤੀ ਦਿੰਦਾ ਹੋਵੇ, ਆਪਾਂ ਕਹਿੰਦੇ ਆ ਦਾਗੀ ਨਹੀਂ ਲੈਣੇ, ਤੂੰ ਪੰਜ ਰੁਪਏ ਵੱਧ ਲੈ ਲਈ ਕਾਕਾ। ਸੋ ਇਸ ਕਰਕੇ ਦਾਗੀ ਲੀਡਰ ਜਦ ਤੱਕ ਪੋਲੀਟੀਕਲ ਪਾਰਟੀਆਂ ਚੋਂ ਕੱਢੇ ਨਹੀਂ ਜਾਣਗੇ, ਪੋਲੀਟੀਕਲ ਪਾਰਟੀਆਂ ਦਾਗੀਆਂ ਨੂੰ ਟਿਕਟਾਂ ਦੇਣਾ ਬੰਦ ਨਹੀਂ ਕਰਨਗੀਆਂ, ਤਦ ਤੱਕ ਸਿਸਟਮ ਨਹੀਂ ਸੁਧਰਨਾ। ਹੁਣ aam aadmi party ਦੀ ਸਰਕਾਰ ਚੰਗੀ ਭਲੀ ਚੱਲਦੀ ਸੀ, aam aadmi party ਵਾਲਿਆਂ ਨੇ ਆਪ ਪੰਗੇ ਲੈ ਕੇ ਆਪਣੀ ਲਹਿਰ ਖਤਮ ਕਰ ਲਈ। ਚੰਗੀ ਭਲੀ ਸਰਕਾਰ ਚੱਲਦੀ ਸੀ aam aadmi party ਦੀ, Bhagwant mann ਦੀ ਇਮੇਜ ਬਹੁਤ ਵਧੀਆ ਚੱਲ ਰਹੀ ਸੀ। ਹੁਣ ਜਾਂ ਦਿੱਲੀ ਵਾਲੇ ਨਹੀਂ ਸਮਝੇ ਜਾਂ ਦਿੱਲੀ 'ਚ ਹਾਰਨ ਤੋਂ ਬਾਅਦ ਉਹ ਸਾਰੇ ਦਿੱਲੀ ਵਾਲੇ punjab 'ਚ ਆ ਗਏ ਤੇ ਤਰੀਕੇ ਨਾਲ ਨਹੀਂ ਚੱਲੇ। ਦੇਖੋ, ਬੀਜੇਪੀ ਦਿੱਲੀ ਵਾਲਿਆਂ ਤੋਂ ਬਿਨਾਂ punjab ਦੀ ਬੀਜੇਪੀ 'ਚ ਪੱਤਾ ਨਹੀਂ ਹਿਲਦਾ, ਦਿੱਲੀ ਦੀ ਕਾਂਗਰਸ ਦੀ ਮਰਜ਼ੀ ਬਿਨਾਂ ਕਾਂਗਰਸ 'ਚ ਪੱਤਾ ਨਹੀਂ ਹਿਲਦਾ। ਪਰ ਨਾ ਰਾਹੁਲ ਗਾਂਧੀ ਰੋਜ਼ punjab ਤੁਰਿਆ ਫਿਰਦਾ, ਨਾ ਮੋਦੀ ਸਾਹਿਬ ਰੋਜ਼ ਆਉਂਦੇ ਆ। ਮੋਦੀ ਸਾਹਿਬ ਤਾਂ ਹੜ੍ਹਾਂ 'ਚ ਵੀ ਜਦੋਂ punjab ਡੁੱਬ ਗਿਆ ਤੇ ਕਿੰਨੇ ਦਿਨਾਂ ਬਾਅਦ ਆਏ, ਵੀਹ ਦਿਨਾਂ ਬਾਅਦ ਆਏ, ਤੇ ਰਾਹੁਲ ਗਾਂਧੀ ਹਲੇ ਤੱਕ ਵੜਿਆ ਹੀ ਨਹੀਂ। ਆਏ ਕੇਜਰੀਵਾਲ ਸਾਹਿਬ, ਸਿਸੋਦੀਆ ਸਾਹਿਬ ਵੀ ਲੇਟ ਨੇ ਸਾਰੇ। ਹੁਣ ਜਾਂ ਤਾਂ ਇਹ ਪਹਿਲੇ ਦਿਨ ਹੜ੍ਹਾਂ 'ਚ ਪਾ ਕੇ ਬਰਮੁੱਡੇ ਵੜ ਜਾਂਦੇ ਪਾਣੀਆਂ 'ਚ, ਕੇਜਰੀਵਾਲ ਸਾਹਿਬ, ਸਿਸੋਦੀਆ ਸਾਹਿਬ, ਜਿੰਨੇ ਇਹਨਾਂ ਦੇ ਐਮਪੀ ਨੇ, ਰਾਜ ਸਾਹਿਬ, ਹੁਣ ਇੱਕ ਸਾਹਨੀ ਸਾਹਿਬ ਨੇ punjabi ਉਦਯੋਗਪਤੀ, ਉਹ ਲੱਭੇ ਹੀ ਨਹੀਂ ਇਹਨਾਂ ਇਹਨਾਂ ਭਾਵੇਂ ਉਹ ਮਦਦ ਕਰਦੇ ਹੋਣਗੇ, ਪਰ ਮੈਂ ਉਹਨਾਂ ਦੀਆਂ ਤਸਵੀਰਾਂ ਨਹੀਂ ਦੇਖੀਆਂ ਵੀ ਉਹ ਪੈਂਟ ਉੱਪਰ ਚਾੜ੍ਹ ਕੇ ਜਾਂ ਕੁੜਤਾ ਪਜਾਮਾ ਕੁੜ ਪਜਾਮਾ ਉੱਪਰ ਚਾੜ੍ਹ ਕੇ ਗੋਡਿਆਂ ਤੱਕ ਪਾਣੀ 'ਚ ਵੜੇ ਫਿਰਦੇ ਹੋਣ, ਕਿਸ਼ਤੀਆਂ ਖਿੱਚ ਰਹੇ ਹੋਣ। ਐਵੇਂ ਇੱਕ ਅੱਧੇ ਦਿਨ ਲਈ ਆ ਕੇ ਆਪਾਂ ਰਾਸ਼ਨ ਵੰਡਤਾ, ਤਸਵੀਰਾਂ ਖਿਚਾ ਲੀਆਂ। ਆਹ ਰੀਲਾਂ ਰੂਲਾਂ ਹੁਣ ਪੰਜਾਬੀਆਂ ਤੇ ਕੰਮ ਨਹੀਂ ਕਰਦੀਆਂ, ਕਿਉਂਕਿ ਪੰਜਾਬੀਆਂ ਦਾ ਸੁਭਾਅ ਹੈ, ਇਹ ਨਵੀਂ ਨਵੀਂ ਚੀਜ਼ ਨੂੰ ਬਹੁਤ ਪਸੰਦ ਕਰਦੇ ਨੇ। ਪਰ ਜਦੋਂ ਇਹਨਾਂ ਨੂੰ ਇਹ ਪਤਾ ਲੱਗ ਜੇ ਵੀ ਇਹ ਸਾਡੇ ਮਾਫਕ ਨਹੀਂ, ਇਹਨਾਂ ਨੇ ਤਾਂ ਉਹ ਰੀਲਾਂ ਨਹੀਂ ਚੱਲਣ ਦਿੱਤੀਆਂ ਜਿਹਦੇ 'ਚ ਗਾਇਕ ਗਾਣੇ ਗਾ ਗਾ ਕੇ ਜਾਰੀ ਕਰਿਆ ਕਰਦੇ ਸੀ ਪੰਜਾਬ 'ਚ। ਟੇਪ ਰਿਕਾਰਡ ਵਾਲੀਆਂ ਰੀਲਾਂ ਖਤਮ ਕਰਤੀਆਂ। ਆ ਮੋਬਾਈਲਾਂ ਵਾਲੀਆਂ ਰੀਲਾਂ ਦਾ ਵੀ ਪੰਜਾਬੀਆਂ ਤੇ ਬਹੁਤਾ ਅਸਰ ਨਹੀਂ। ਸੋ aam aadmi party ਨੂੰ ਦੁਬਾਰਾ ਪੰਜਾਬ ਦੀ ਲੋਕਾਂ ਦੀ ਨਬਜ਼ ਮੁਤਾਬਕ ਕੰਮ ਕਰਨਾ ਚਾਹੀਦਾ। Bhagwant mann ਨੂੰ ਖੁੱਲ੍ਹੀ ਛੁੱਟੀ ਦਿਓ। ਦਿੱਲੀ ਵਾਲਿਓ, ਤੁਸੀਂ ਦਿੱਲੀ ਬਹਿ ਕੇ ਆਪਣਾ ਰਾਏ ਮਸ਼ਵਰਾ ਜ਼ਰੂਰ ਦਿਓ Bhagwant mann ਨੂੰ, ਕੋਈ ਜ਼ਰੂਰੀ ਸਲਾਹ ਮਸ਼ਵਰਾ ਜ਼ਰੂਰ ਦਿਓ। ਜਦੋਂ ਓਪੋਜੀਸ਼ਨ 'ਚ ਸੀ ਤੁਸੀਂ, ਕੇਜਰੀਵਾਲ ਸਾਹਿਬ ਸਾਰੇ, ਤੁਹਾਨੂੰ ਸਾਰੇ ਪੰਜਾਬੀਆਂ ਨੇ ਪਸੰਦ ਕੀਤਾ, ਪਰ ਕਈ ਮਸਲਿਆਂ ਤੇ aam aadmi party ਨੇ ਉਹ ਡਿਲੀਵਰ ਨਹੀਂ ਕੀਤਾ। ਖਾਸ ਤੌਰ ਤੇ ਪੰਜਾਬ ਦੇ ਪੰਥਕ ਮਸਲਿਆਂ ਤੇ aam aadmi party ਬੁਰੀ ਤਰ੍ਹਾਂ ਫੇਲ ਹੋਈ ਹੈ ਔਰ ਪੰਜਾਬ ਦੇ ਲੋਕ ਪੰਥਕ ਨੇ। ਹੜ੍ਹ ਆਇਆ, ਕੱਲਾ ਕੱਲਾ ਵਿਅਕਤੀ ਮਦਦ ਲਈ ਆ ਗਿਆ ਔਰ ਪੰਜਾਬ 'ਚ ਗੁਰਦੁਆਰਾ ਸਾਹਿਬਾਨਾਂ ਦੇ ਨਾਲ ਸੰਬੰਧਿਤ ਕਮੇਟੀਆਂ ਸਭ ਤੋਂ ਵੱਧ ਲੰਗਰ ਬਣਾ ਰਹੀਆਂ ਨੇ। ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਵੀ ਜਿਹੜੀ ਲੰਗਰ ਵਾਲੀ ਥਾਂ ਹੈ, ਜਿੱਥੇ ਲੰਗਰ ਪ੍ਰਸ਼ਾਦੇ ਬਣਦੇ ਆ, ਉੱਥੇ ਸਾਡੀਆਂ ਮਾਤਾਵਾਂ ਭੈਣਾਂ ਜਾ ਕੇ ਲੰਗਰ ਬਣਾ ਰਹੀਆਂ ਨੇ। ਸੋ ਪੰਜਾਬ ਦੇ ਕਲਚਰ, ਸੱਭਿਆਚਾਰ ਨੂੰ ਸਮਝਣ ਦੀ ਲੋੜ ਹੈ ਦਿੱਲੀ ਦੀ ਲੀਡਰਸ਼ਿਪ ਨੂੰ। ਪੰਜਾਬੀਆਂ ਨੇ ਤੁਹਾਨੂੰ ਸਿਰ ਮੱਥੇ ਬਿਠਾਇਆ, ਹਜੇ ਵੀ ਤੁਹਾਡੇ ਕੋਲੇ ਵੇਲਾ ਹੈ, ਲਗਾ ਲਗਭਗ ਡੇਢ ਸਾਲ ਪਿਆ। ਸੋ ਪੰਜਾਬੀਆਂ ਦੀ ਰਗ ਪਛਾਣ ਕੇ ਪੰਥਕ ਮਸਲਿਆਂ ਤੇ ਵੀ ਪੰਜਾਬੀਆਂ ਦੀ ਗੱਲ ਸੁਣੋ ਤੇ ਫਿਰ ਤੁਹਾਡੀ ਲਹਿਰ ਬਣ ਸਕਦੀ ਹੈ, ਨਹੀਂ ਤਾਂ ਹੁਣ ਲਹਿਰ ਤੁਹਾਡੀ ਖਤਮ ਹੈ। ਤੇ ਲਹਿਰ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਦਾਗੀ ਐਮਐਲਏ ਦੀ ਛਾਂਟੀ ਕਰੋ ਤੇ ਪੰਜਾਬੀਆਂ ਚ ਆ ਕੇ ਵਿਚਰੋ।
ਜੀ ਬਿਲਕੁਲ ਡੱਲਾ ਜੀ, ਸੋ aam aadmi party ਦੀ ਲਹਿਰ ਆਖਿਰ ਕਿਉਂ ਘਟੀ ਜਾਂ ਖਤਮ ਹੋਈ ਪੰਜਾਬ ਵਿੱਚ, ਇਸ ਉੱਪਰ ਵੀ ਅਸੀਂ ਇੱਕ ਵਿਸ਼ੇਸ਼ ਪ੍ਰੋਗਰਾਮ ਜ਼ਰੂਰ ਲੈ ਕੇ ਆਵਾਂਗੇ, ਜਿਸ ਵਿੱਚ ਸਾਰੇ ਕਾਰਨ ਜੋ ਹੈ ਜ਼ਰੂਰ ਪੂਰੇ ਵਿਸਥਾਰ ਵਿੱਚ ਅਸੀਂ ਆਪਣੇ ਦਰਸ਼ਕਾਂ ਨਾਲ ਸਾਂਝੇ ਕਰਾਂਗੇ। ਪਰ ਹਾਲ ਫਿਲਹਾਲ ਦੀ ਅਗਰ ਅਸੀਂ ਗੱਲ ਕਰੀਏ ਤਾਂ aam aadmi party ਅੱਗੇ ਬਹੁਤ ਸਾਰੀਆਂ ਚੁਣੌਤੀਆਂ ਨੇ। ਪਹਿਲਾਂ ਤਾਂ ਹੜ੍ਹਾਂ ਨੂੰ ਲੈ ਕੇ ਜਿਹੜੀ ਸਥਿਤੀ ਬਣੀ ਹੋਈ ਹੈ, ਮੁਆਵਜ਼ੇ ਕਿਵੇਂ ਕਿਸਾਨਾਂ ਨੂੰ ਦੇਣੇ ਹੈ, ਜਿਹੜਾ ਇਹਨਾਂ ਨੁਕਸਾਨ ਹੋਇਆ ਉਸ ਦੀ ਭਰਪਾਈ ਕਿਵੇਂ ਕਰਨੀ ਹੈ, ਇੱਕ ਵੱਡਾ ਜੋ ਹੈ ਅਸੀਂ ਜ਼ਰੂਰ ਕਹਿ ਸਕਦੇ ਹਾਂ ਕਿ ਇੱਕ ਚੁਣੌਤੀ, ਵੱਡੀ ਚੁਣੌਤੀ aam aadmi party ਸਰਕਾਰ ਦੇ ਉੱਪਰ। ਦੂਸਰੀ ਹੁਣ ਵੱਡੀ ਚੁਣੌਤੀ ਆ ਗਈ ਜਿਹੜੇ ਦਾਗੀ ਐਮਐਲਏ ਨੇ। ਸੋ ਹੁਣ ਦਾਗੀ ਐਮਐਲਏ ਦੇ ਉੱਪਰ aam aadmi party, ਖਾਸ ਤੌਰ ਤੇ ਅਸੀਂ ਗੱਲ ਕਰੀਏ Bhagwant mann ਕਿਵੇਂ ਅੱਗੋਂ ਉਹਦਾ ਰਾਹ ਤੈਅ ਕਰਦੇ ਨੇ, ਇਸ ਦੇ ਉੱਪਰ ਸਭ ਦੀਆਂ ਹੀ ਨਜ਼ਰਾਂ ਰਹਿਣਗੀਆਂ ਔਰ ਇੱਥੇ ਸਹੀ ਫੈਸਲਾ ਲੈਣਾ Bhagwant mann ਦੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਬਣ ਜਾਏਗਾ, ਤਾਂ ਕਿ ਅੱਗੋਂ ਦੇ ਲਈ ਵੀ ਜੋ ਹੈ ਇੱਕ ਸਹੀ ਇਮੇਜ ਅਸੀਂ ਜੋ ਕਹੀਏ ਮੁੱਖ ਮੰਤਰੀ ਦੇ ਤੌਰ ਤੇ ਉਹ ਪੰਜਾਬ ਦੀ ਜਨਤਾ ਦੇ ਉੱਪਰ ਰੱਖ ਸਕਣ। ਕਿਉਂਕਿ ਫਿਲਹਾਲ ਚਾਹੇ ਪੰਜਾਬ ਦੇ ਮੁੱਖ ਮੰਤਰੀ Bhagwant mann ਬਿਮਾਰ ਨੇ, ਹਾਲਾਂਕਿ ਵਿਰੋਧੀ ਧਿਰਾਂ, ਵਿਰੋਧੀ ਲੀਡਰ ਜਿਹੜੇ ਨੇ ਉਹਨਾਂ ਦੇ ਬਿਮਾਰ ਹੋਣ ਦੇ ਉੱਪਰ ਵੀ ਕਈ ਸਵਾਲ ਖੜੇ ਕਰ ਰਹੇ ਨੇ, ਪਰ ਅਸੀਂ ਇਹੀ ਜੋ ਹੈ ਅਰਦਾਸ ਕਰਦੇ ਹਾਂ ਕਿ ਅਗਰ Bhagwant mann ਬਿਮਾਰ ਨੇ, ਛੇਤੀ ਉਹ ਜਲਦੀ ਠੀਕ ਹੋਣ ਅਤੇ ਪੰਜਾਬ ਦੇ ਵਿਕਾਸ ਕਾਰਜਾਂ ਵਿੱਚ ਲੱਗਣ। ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਕਿਵੇਂ ਨੁਕਸਾਨ ਦੇ ਵਿੱਚੋਂ ਬਾਹਰ ਕੱਢਣਾ ਹੈ, ਇਸ ਦੇ ਉੱਪਰ ਉਹ ਪ੍ਰੈਕਟੀਕਲੀ ਕੰਮ ਕਰਦੇ ਸਾਨੂੰ ਨਜ਼ਰ ਆਉਣ ਜਲਦੀ ਹੀ। ਸੋ ਫਿਲਹਾਲ ਡੱਲਾ ਜੀ, ਤੁਸੀਂ ਬਹੁਤ ਹੀ ਖਾਸ ਜੋ ਮੁੱਦਿਆਂ ਦੇ ਉੱਪਰ ਗੱਲ ਕੀਤੀ ਹੈ ਔਰ ਪੂਰੀ ਜਾਣਕਾਰੀ ਜੋ ਹੈ ਦਿੱਤੀ ਹੈ ਐਮਐਲਏ ਦੇ ਇਸ ਪੂਰੇ ਮਾਮਲੇ ਦੇ ਉੱਪਰ, ਬਹੁਤ ਬਹੁਤ ਧੰਨਵਾਦ ਤੁਹਾਡਾ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ ਨੇ। ਮੈਂ ਜ਼ਰੂਰ ਚਾਹਾਂਗੀ ਦਰਸ਼ਕ ਸਾਡੇ ਆਪਣੇ ਵਿਚਾਰ ਜਿਹੜੇ ਨੇ ਜ਼ਰੂਰ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਨ।
ਤੇ ਅੱਗੋਂ ਵੀ ਤੁਸੀਂ ਸਾਡੇ ਇਹਨਾਂ ਖਾਸ ਮੁੱਦਿਆਂ ਦਾ ਜੋ ਹੈ ਚਰਚਾ ਦਾ ਜੋ ਨਾਲ ਸਾਡੇ ਜੁੜਦੇ ਰਹਿ ਸਕੋ, ਤਾਂ ਤੁਸੀਂ ਜ਼ਰੂਰ ਸਾਡਾ ਜਿਹੜਾ ਚੈਨਲ ਹੈ Punjab Belt Channel, ਇਸ ਨੂੰ ਸਬਸਕ੍ਰਾਈਬ ਕਰ ਲਓ। ਮੈਂ ਜ਼ਰੂਰ ਦਰਸ਼ਕਾਂ ਨੂੰ ਇਹ ਕਹਿਣਾ ਚਾਹਾਂਗੀ। ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ। ਇਸ ਦੇ ਨਾਲ ਹੀ ਮੈਨੂੰ ਯਾਨੀ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਹਰਜੋਤ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਤੱਕ ਭੇਜ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਸੋ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।